ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਲੁਧਿਆਣੇ ਦੇ ਵਿੱਚ ਚੋਣ ਹੋਣ ਜਾ ਰਹੀ ਹੈ ਤੇ ਉਸ ਤੋਂ ਪਹਿਲਾਂ ਹੁਣ ਨਾਮਜ਼ਦਗੀ ਪੱਤਰ ਭਰਨ ਦਾ ਦੌਰ ਲਗਾਤਾਰ ਜਾਰੀ ਹੈ। ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਵੱਲੋਂ ਵੀ ਆਪਣਾ ਨਾਮਜ਼ਦਗੀ ਪੱਤਰ ਭਰਿਆ ਗਿਆ ਹੈ ਤੇ ਉਹਨਾਂ ਨਾਮਜ਼ਦਗੀ ਪੱਤਰ ਭਰਾਉਣ ਦੇ ਲਈ ਕਈ ਵੱਡੇ ਲੀਡਰ ਉੱਥੇ ਪਹੁੰਚੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਵੱਲੋਂ ਜਿੱਤ ਦਾ ਦਾਅਵਾ ਵੀ ਕੀਤਾ ਗਿਆ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਜੀ ਜੀ ਸੰਜੀਵ ਅਰੋੜਾ ਜੀ ਦੀ ਨੋਮੀਨੇਸ਼ਨ ਫਾਈਲ ਕਰਨ ਦੇ ਲਈ ਆਇਆ ਔਰ ਇਸ ਦੇ ਵਿੱਚ ਉਚੇਚੇ ਤੌਰ ਤੇ ਸ਼੍ਰੀ ਅਰਵਿੰਦ ਮਾਨ ਜੀ ਪਹੁੰਚੇ ਔਰ ਜਿਸ ਤਰੀਕੇ ਦੇ ਨਾਲ ਆਪ ਮੁਹਾਰੇ ਲੁਧਿਆਣੇ ਦੇ ਲੋਕ ਇਸ ਰੋਡ ਸ਼ੋਅ ਦੇ ਵਿੱਚ ਸੰਜੀਵ ਜੀ ਦਾ ਆਮ ਆਦਮੀ ਪਾਰਟੀ ਸਾਥ ਦੇਣ ਦੇ ਲਈ ਪਹੁੰਚੇ ਨੇ, ਉਹ ਤੋਂ ਬੜਾ ਸਪਸ਼ਟ ਹੋ ਜਾਂਦਾ ਹੈ ਕਿ ਬਹੁਤ ਵੱਡੇ ਮਾਰਜਨ ਦੇ ਉੱਪਰ ਨਾਲ ਹੋ ਲੁਧਿਆਣਾ ਵੈਸਟ ਹੈ ਜਿਹੜੀ, ਉਹ ਸੀਟ ਆਮ ਆਦਮੀ ਪਾਰਟੀ ਔਰ ਸੰਜੀਵ ਅਰੋੜਾ ਜਿੱਤਣ ਜਾ ਰਹੇ ਨੇ।
ਥੱਲੇ ਕਰ ਲਓ ਯਾਰ। ਜੀ।
ਦਾਅਵੇ ਤਾਂ ਇਸ ਕੈਮਰਾ ਵੇਦ ਜਦੋਂ ਤੱਕ ਕੋਈ ਪਾਰਟੀ ਜਾਂ ਕੈਂਡੀਡੇਟ ਹਾਰ ਨਾ ਜਾਵੇ, ਉਦੋਂ ਤੱਕ ਤਾਂ ਆਪਦੇ ਆਪ ਨੂੰ ਜਿੱਤੇ ਹੀ ਮੰਨਦਾ ਹੁੰਦਾ ਹੈ। ਇਹ ਦਾਅਵੇ ਉਹ ਜਲੰਧਰ ਵੈਸਟ ਵੇਲੇ ਵੀ ਕਰਦੇ ਸੀਗੇ, ਇਹ ਦਾਅਵੇ ਉਹ ਬਾਕੀ ਤਿੰਨ ਬਾਈ ਇਲੈਕਸ਼ਨ ਵੇਲੇ ਵੀ ਕਰਦੇ ਸੀਗੇ, ਪਰ ਲੋਕਾਂ ਨੇ ਸਾਫ਼ ਸੁਥਰੀ ਰਾਜਨੀਤੀ ਦਾ ਔਰ ਡਿਵੈਲਪਮੈਂਟ ਦੇ ਕੰਮਾਂ ਦਾ ਸਾਥ ਪਹਿਲਾਂ ਵੀ ਦਿੱਤਾ ਤੇ ਅੱਜ ਵੀ ਦੇਣਗੇ।
ਪ੍ਰਧਾਨ ਜੀ, ਕਈ ਬੰਦੇ ਅੱਜ ਅੱਜ ਆਮ ਆਦਮੀ ਪਾਰਟੀ
ਉਹਨਾਂ ਨੂੰ ਕੈਂਡੀਡੇਟ ਪਤਾ ਜੀ ਉਹਨਾਂ ਦੀ ਕਿੰਨੀ ਪਤਲੀ ਹਾਲਤ ਹੋ ਚੁੱਕੀ ਹੈ ਲੁਧਿਆਣੇ ਦੇ ਵਿੱਚ, ਇਸ ਕਰਕੇ ਉਹਨਾਂ ਨੂੰ ਸ਼ਾਇਦ ਕੈਂਡੀਡੇਟ ਨਾ ਲੱਭ ਰਿਹਾ, ਪਰ ਮੈਨੂੰ ਲੱਗਦਾ ਕਿ ਕਿਸੇ ਨਾ ਕਿਸੇ ਨੂੰ ਤਾਂ ਬਲੀ ਦਾ ਬੱਕਰਾ ਜ਼ਰੂਰ ਬਣਾਉਣਗੇ।
ਹਾਂਜੀ, ਕੀ ਕਹਿਣਾ ਚਾਹੋਗੇ ਸਰ?
ਯਾਰ ਪੂਰੀ ਦਾ ਜੀ ਅਰੋੜਾ ਸਾਹਿਬ।
ਸਭ ਤੋਂ ਪਹਿਲਾਂ ਸੰਜੀਵ ਅਰੋੜਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਉਹਨਾਂ ਨੇ ਨੋਮੀਨੇਸ਼ਨ ਪੇਪਰ
ਉਹ ਯਾਰ ਰੋਹਿਤ ਪਿੱਛੇ ਕਰ ਦੂੰਗਾ ਤੇ ਬਰਾਬਰ ਰੱਖੀ ਰੋਹਿਤ।
ਅੱਜ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਜੀ, ਉਹਨਾਂ ਵੱਲੋਂ ਇੱਕ ਵੱਡਾ, ਸਾਰਿਆਂ ਵੱਲੋਂ ਵੱਡਾ ਜਿਹੜਾ ਰੋਡ ਸ਼ੋਅ ਵੀ ਹੋਇਆਗਾ।
ਯਾਰ ਉੱਧਰ ਨੂੰ ਕਰਨਾ। ਯਾਰ ਤੂੰ ਉਧਰੋਂ ਇੱਧਰ ਆ ਗਿਆ ਮੇਰੇ ਵੱਲ। ਹੁਣ ਉਧਰੋਂ ਤੂੰ ਇੱਧਰ ਆ ਗਿਆ, ਮੈਂ ਇੱਧਰ ਆਇਆ ਤੇ
ਲੁਧਿਆਣਾ ਦੇ ਲੋਕਾਂ ਨੇ ਸਪਸ਼ਟ ਸੰਕੇਤ ਦਿੱਤਾ ਗਾ ਕਿ ਇਸ ਵਾਰ ਆਮ ਆਦਮੀ ਪਾਰਟੀ ਜਿਹੜੀ ਆ ਉਹ ਪੁਰਾਣੇ ਰਿਕਾਰਡ ਵੱਡੀ ਜਿੱਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਨਾਮ ਦਰਜ ਹੋਈ।
ਰਾਜ ਇੱਧਰ ਆ।
ਚੀਮਾ ਸਾਹਿਬ, ਜਿਵੇਂ IT cell ਦੇ ਇੱਕ ਇੱਥੇ ਤੁਹਾਡੇ ਮੈਂਬਰ ਸੀ, ਅੱਜ ਉਹ ਅ, ਕਾਂਗਰਸ 'ਚ ਸ਼ਾਮਲ ਹੋਏ, ਕੀ ਕਹਿਣਾ ਚਾਹੁੰਦੇ ਵੀ ਇੱਕ ਲਗਾਤਾਰ ਜਿਹੜਾ ਹੈਗਾ?
ਦੇਖੋ, ਕੋਈ ਛੋਟਾ ਮੈਂਬਰ ਦੀ ਕੋਈ ਨਾਰਾਜ਼ਗੀ ਹੋਊਗੀ, ਪਰ ਲੇਕਿਨ ਅੱਜ ਦਾ ਜਿਹੜਾ ਰੋਡ ਸ਼ੋਅ ਸੀਗਾ ਉਹਦੇ ਅੰਦਰ ਆਪ ਮੁਹਾਰੇ ਜਿਹੜਾ ਲੋਕ ਆਏ ਨੇ ਔਰ ਜੋ ਲੋਕਾਂ ਨੇ ਸਮਰਥਨ ਦਿੱਤਾਗਾ, ਜੋ ਲੋਕਾਂ ਨੇ ਵੇਵ ਕੀਤਾਗਾ, ਉਹ ਸਪਸ਼ਟ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਲੁਧਿਆਣਾ ਦੇ ਪੁਰਾਣੇ ਸਾਰੇ ਰਿਕਾਰਡ ਤੋੜ ਕੇ ਨਵਾਂ ਰਿਕਾਰਡ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਨਾਂ ਤੇ ਲੋਕ ਲਿਖਣਗੇ।
ਸਰ, ਮੁਕਤਸਰ ਸਾਹਿਬ 'ਚ ਪਟਾਕਾ ਫੈਕਟਰੀ ਬਲਾਸਟ ਹੋਇਆ, ਨਜਾਇਜ਼ ਪਟਾਕਾ ਫੈਕਟਰੀ।
ਅ, ਪਟਾਕਾ ਫੈਕਟਰੀ 'ਚ ਨੈਗਲੀਜੈਂਸੀ ਸਾਹਮਣੇ ਆਈ ਆ, ਉਹ ਅਧਿਕਾਰੀਆਂ ਦੇ ਖਿਲਾਫ, ਅ, ਉਸ ਫੈਕਟਰੀ ਦੇ ਖਿਲਾਫ ਕਾਰਵਾਈ ਹੋ ਰਹੀ ਹੈ।
ਸਰ, ਕਰਪਸ਼ਨ ਖਿਲਾਫ ਨੋ ਟੋਲਰੈਂਸ ਹੈਗਾ, ਜਿਵੇਂ ਲਗਾਤਾਰ ਕਾਰਵਾਈ ਹੋਈ, ਕੀ ਕਹਿਣਾ ਚਾਹੋਗੇ ਜਿਵੇਂ ਜਿਹੜਾ ਅ, ਫਾਜ਼ਿਲਕਾ ਦੇ ਵਿੱਚ ਹੋਈ ਆ ਕਾਰਵਾਈ, ਉਸ ਤੋਂ ਬਾਅਦ ਲਗਾਤਾਰ।
ਦੇਖੋ, ਕਰਪਸ਼ਨ ਦੇ ਅਗੇਂਸਟ ਆਮ ਆਦਮੀ ਪਾਰਟੀ ਦੀ ਜ਼ੀਰੋ ਟੋਲਰੈਂਸ ਆ। ਕਰਪਸ਼ਨ ਕਰਨ ਵਾਲਾ ਕੋਈ ਵੀ ਅਧਿਕਾਰੀ, ਕੋਈ ਵੀ ਪੋਲੀਟੀਸ਼ੀਅਨ, ਕਿਸੇ ਵੀ ਲੈਵਲ ਦਾ ਵਿਅਕਤੀ ਜਿਹੜਾ ਉਹ ਬਖਸ਼ਿਆ ਨਹੀਂ ਜਾਊਗਾ, ਬਲਕਿ ਕਰਪਸ਼ਨ ਕਰਨ ਵਾਲੇ ਦੀ ਥਾਂ ਜਿਹੜੀ ਆ, ਅਸੀਂ ਆਮ ਆਦਮੀ ਪਾਰਟੀ ਨੇ ਉਹ ਜੇਲ੍ਹ ਨਿਸ਼ਚਿਤ ਕੀਤੀ ਹੈ।
ਸਰ, ਜ਼ਹਿਰੀਲੀ ਸ਼ਰਾਬ ਦੇ ਖਿਲਾਫ ਵੀ ਜਿਹੜਾ ਤੁਸੀਂ ਅੱਜ ਕੀਤੀ ਹੈ, ਕੀ ਕਹਿਣਾ ਚਾਹੁੰਦੇ?
ਬਿਲਕੁਲ, ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਇੱਕ ਵੱਡੀ ਰਿਕਵਰੀ ਹੋਈ ਹੈਗੀ। ਸੋ ਮੈਂ ਤਾਂ ਬਾਰ-ਬਾਰ ਸਪਸ਼ਟ ਕਰਦਾਗਾ ਕਿ ਜਿੱਥੇ ਵੀ ਕਿਤੇ ਇਲੀਗਲ ਕੰਮ ਹੋਊਗਾ, ਗੈਰ ਕਾਨੂੰਨੀ ਕੰਮ ਹੋਊਗਾ, ਉਹਦੇ ਖਿਲਾਫ ਸਰਕਾਰ ਜਿਹੜੀ ਆ ਸਖਤ ਐਕਸ਼ਨ ਲਊ।
ਠੀਕ ਹੈ ਜੀ।
ਅੱਜ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਤੇ ਸਾਡੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਜੀ ਨੇ ਆ ਕੇ ਸੰਜੀਵ ਅਰੋੜਾ ਜੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ ਤੇ ਲੁਧਿਆਣੇ ਸ਼ਹਿਰ ਦੇ ਵਿੱਚੋਂ ਵੱਡਾ ਜਨ ਸੈਲਾਬ ਉੱਭਰ ਕੇ ਸਾਹਮਣੇ ਆਇਆ। ਤੇ ਇਸ ਜਨ ਸੈਲਾਬ ਨੂੰ ਦੇਖ ਕੇ ਲੱਗਦਾ ਕਿ ਜਿਹੜੀ ਜਿੱਤ ਆ ਉਹ ਵੱਡੀ ਲੀਡ ਦੇ ਵਿੱਚ ਹੋਊਗੀ। ਲੋਕ ਸੰਜੀਵ ਅਰੋੜਾ ਜੀ ਨੂੰ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਸਲਾਹੁੰਦੇ ਪਏ ਨੇ ਤੇ ਜਿੰਨੇ ਕੰਮ ਸੰਜੀਵ ਅਰੋੜਾ ਜੀ ਨੇ ਰਾਜ ਸਭਾ ਮੈਂਬਰ ਹੁੰਦਿਆਂ ਕੀਤੇ ਆ, ਨਹੀਂ ਤੇ ਜੇ ਕੋਈ ਮੈਂਬਰ ਪਾਰਲੀਮੈਂਟ ਬਣ ਜੇ ਜਾਂ ਰਾਜ ਸਭਾ ਮੈਂਬਰ ਬਣ ਜੇ ਨਾ, ਉਹਨੂੰ ਹੁੰਦਾ ਮੈਂ ਤੇ ਲੋਕ ਸਭਾ ਜਾਂ ਰਾਜ ਸਭਾ 'ਚ ਜਾਣਾ, ਮੈਂ ਕੀ ਕਰਨ ਨੂੰ ਲੋਕਾਂ ਦੇ ਵਿੱਚ ਵਿਚਰਨਾ, ਕੀ ਕਰਨ ਨੂੰ ਕੰਮ ਕਰਨੇ ਆ। ਸੰਜੀਵ ਅਰੋੜਾ ਜੀ ਨੇ ਇੱਕ ਕਾਉਂਸਲਰ ਵਾਂਗੂ, ਇੱਕ ਐਮਐਲਏ ਵਾਂਗੂ, ਇੱਕ ਮੰਤਰੀ ਵਾਂਗੂ, ਇੱਕ ਰਾਜ ਸਭਾ ਤੇ ਮੈਂਬਰ ਪਾਰਲੀਮੈਂਟ ਵਾਂਗੂ ਸਾਰਿਆਂ ਦੇ ਕੰਮ ਕੀਤੇ।
ਤੇ ਭੁੱਲਰ ਸਾਹਿਬ, ਸਭ ਤੋਂ ਵੱਡੀ ਗੱਲ ਹੈ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹੈਗਾ ਸੈਮੀਫਾਈਨਲ ਮੰਨਦੇ ਹੋ ਜਿਹੜਾ ਦੋ ਹਜ਼ਾਰ ਸਤਾਈ ਦਾ ਜਿਹੜਾ ਇੱਕ ਤੋਂ ਅਗਲੀ ਜਿਹੜੀ ਹੈਗੀ ਆ ਬਣਨੀ ਹੈਗੀ ਸਥਿਤੀ ਹੈਗੀ ਆ ਦੋ ਹਜ਼ਾਰ?
ਵੇਖੋ, ਸੈਮੀਫਾਈਨਲ ਵੀ ਆ ਤੇ ਉਹ ਵੀ ਲੋਕ ਜਿਹੜੇ ਆ ਨਾ ਸਤਾਈ 'ਚ ਸਰਦਾਰ ਭਗਵੰਤ ਸਿੰਘ ਮਾਨ ਨੂੰ ਫੇਰ ਰਿਪੀਟ ਕਰਨਗੇ। ਆਮ ਆਦਮੀ ਪਾਰਟੀ ਵੱਡੀ ਲੀਡ ਨਾਲ, ਇਸੇ ਤਰ੍ਹਾਂ ਵੱਡੇ ਮਾਰਜਨ ਨਾਲ ਫੇਰ ਸਰਕਾਰ ਬਣਾਊਗੀ। ਲੋਕਾਂ ਨੂੰ ਮਤਲਬ ਹੈ ਕੰਮਾਂ ਨਾਲ, ਲੋਕ ਰਾਜਨੀਤੀ ਜਿਹੜੀ ਆ ਉਹ ਕੰਮਾਂ ਦੀ ਚਾਹੁੰਦੇ ਆ ਤੇ ਆਮ ਆਦਮੀ ਪਾਰਟੀ ਨੇ ਕੰਮਾਂ ਦੀ ਰਾਜਨੀਤੀ ਕੀਤੀ ਆ ਇਮਾਨਦਾਰੀ ਨਾਲ। ਜਿਹੜੇ ਵੀ ਕੰਮ ਆ, ਜੋ ਕਰਪਸ਼ਨ ਹੁੰਦੀ ਸੀ ਪੁਰਾਣੀਆਂ ਸਰਕਾਰਾਂ ਵੇਲੇ, ਮੈਂ ਇਹ ਨਹੀਂ ਕਹਿੰਦਾ ਵੀ ਬਿਲਕੁਲ ਹੀ ਬੰਦ ਹੋ ਗਈ ਆ, ਪਰ ਐ ਨੇੜੇ ਲੱਗ ਗਈ ਆ। ਨੱਬੇ ਪਚਾਨਵੇਂ ਪਰਸੈਂਟ ਜਿਹੜੀ ਰਿਸ਼ਵਤ ਸੀ ਉਹ ਅੱਗੇ ਨਾਲੋਂ ਘਟ ਗਈ ਆ। ਆਉਣ ਵਾਲੇ ਸਮੇਂ 'ਚ ਬਿਲਕੁਲ ਜ਼ੀਰੋ ਟੋਲਰੈਂਸ, ਰਿਸ਼ਵਤ ਖਤਮ ਹੋਊਗੀ। ਜਿਹੜਾ ਇਹ ਕੋਹੜ ਚੰਬੜਿਆ ਵਾ ਰਿਸ਼ਵਤ ਦਾ, ਇਹ ਬਿਲਕੁਲ ਖਤਮ ਕਰਕੇ ਲੋਕਾਂ ਨੂੰ ਪਾਰਦਰਸ਼ੀ ਸਹੂਲਤਾਂ ਦੇਵਾਂਗੇ। ਲੋਕਾਂ ਦੀ ਜਿਹੜੀ ਲੁੱਟ ਖਸੁੱਟ ਹੁੰਦੀ ਆ ਉਹ ਅੱਗੇ ਨਾਲੋਂ ਬੰਦ ਹੋਈ ਆ ਤੇ ਜਿਹੜੀ ਕੋਈ ਰਹਿ ਗਈ ਆ ਦੋ ਚਾਰ ਪਰਸੈਂਟ ਉਹ ਵੀ ਖਤਮ ਹੋਊ।
ਠੀਕ ਹੈ, ਧੰਨਵਾਦ, ਧੰਨਵਾਦ।
ਇਕੱਠਾ ਹੋਇਆ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸਾਹਿਬ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ, ਸਾਡੇ ਮਾਨਯੋਗ ਮੰਤਰੀ ਸਾਹਿਬਾਨ ਦਾ। ਵੀ ਸਾਡੇ ਨਾਲ ਮੰਤਰੀ ਜੀ ਖੜੇ ਕਿ ਉਹ ਖਾਸ ਚੱਲ ਕੇ ਆਏ ਮੇਰੇ ਲਈ, ਔਰ ਜਿੰਨਾ ਕੁ ਸਾਨੂੰ ਪਿਆਰ ਮਿਲ ਰਿਹਾ, ਮੈਂ ਇਹੀ ਕਹੂੰਗਾ ਕਿ ਜਿੱਤ ਪੱਕੀ ਹੈ ਸਾਡੀ।
ਸਰ, ਲੋਕਾਂ ਦੇ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਔਰ ਕੀ ਲੋਕਾਂ ਦੀਆਂ ਮੰਗਾਂ ਹੈਗੀਆਂ ਜਿਹੜੀਆਂ ਤੁਹਾਡੇ ਸਾਹਮਣੇ ਆ ਰਹੀਆਂ ਨੇ?
ਨਹੀਂ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਅਸੀਂ ਜਿਹੜੀਆਂ ਵੀ ਲੋਕਾਂ ਦੀਆਂ ਮੰਗਾਂ ਹੈ, ਅੱਜ ਤਿੰਨ ਸਾਲਾਂ 'ਚ ਵੀ ਪੂਰੀਆਂ ਕੀਤੀਆਂ, ਪਿਛਲੇ ਢਾਈ ਮਹੀਨੇ 'ਚ ਵੀ ਕੀਤੀਆਂ ਔਰ ਅੱਗੇ ਵੀ ਕਰਾਂਗੇ।
ਅੱਛਾ, ਇੱਕ ਭਗਵੰਤ ਮਾਨ ਸਾਹਿਬ ਜੀ ਨੇ ਆਪਣੇ ਅਹ, ਹੁੰਗਾਰਾ ਵੀ ਭਰਿਆ, ਜਿੱਦਾਂ ਕਿ ਤੁਸੀਂ ਨਾ ਗੁੱਸਾ ਨਾ ਹੰਕਾਰ, ਉਸੇ ਤਰ੍ਹਾਂ ਕਿਸੇ ਨਾ ਕਿਤੇ ਟਿੱਪਣੀ ਕੀਤੀ ਹੈ ਭਾਰਤ ਭੂਸ਼ਣ ਆਸ਼ੂ ਜੀ ਤੇ, ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਉਤਰੋਗੇ?
ਮੈਂ ਤਾਂ ਆਪਣੀ ਗੱਲ ਕਰਦਾ, ਨਾ ਗੁੱਸਾ ਨਾ ਹੰਕਾਰ। ਹੁਣ ਜੇ ਕਿਸੇ ਨੂੰ ਉਹਦੇ ਨਾਲ ਪ੍ਰੋਬਲਮ ਹੈ ਤਾਂ ਉਹਨੂੰ ਪੁੱਛੋ ਜਾ ਕੇ। ਹਾਂਜੀ।
ਸਰ, ਆਮ ਜਨ- ਆਮ ਜਨਤਾ ਦੀ ਕੀ ਮੰਗ ਹੈ ਤੁਹਾਡੇ ਕੋਲ? ਆਮ ਜਨਤਾ ਕੀ ਕਹਿ ਰਹੀ ਆ ਕਿ ਜੇ ਕੋਈ ਲੋਕਾਂ ਦੇ ਵਿੱਚ ਕਚਹਿਰੀ ਦੇ ਵਿੱਚ ਜਾਂਦੇ ਹੋ ਤਾਂ?
ਦੇਖੋ, ਮੈਂ ਤਾਂ ਲੋਕਾਂ ਨੂੰ ਇੱਕ ਯਕੀਨ ਦਿਵਾਨਾ ਕਿ ਲੁਧਿਆਣੇ ਨੂੰ ਇਹੋ ਜਿਹਾ ਸ਼ਹਿਰ ਬਣਾਉਣਾ, ਉਹਨਾਂ ਨੂੰ ਨਾਜ਼ ਹੋਊ ਕਿ ਅਸੀਂ ਲੁਧਿਆਣੇ ਦੇ ਵਾਸੀ।
ਇੱਕ ਰੋਡ ਸ਼ੋਅ ਦੇ ਰਾਹੀਂ
ਤੁਹਾਡਾ ਇੱਕ ਸਾਥੀ ਅ, ਕਾਂਗਰਸ 'ਚ ਸ਼ਾਮਲ ਹੋਣ ਜਾ ਰਿਹਾ, IT wing ਦਾ ਕੋਈ ਹੈਗਾ?
ਨਹੀਂ, ਮੈਨੂੰ ਨਹੀਂ ਪਤਾ ਜੀ, ਉਹ ਉਸ ਦਾ ਤੁਹਾਨੂੰ ਜ਼ਿਆਦਾ ਅਪਡੇਟਡ ਖਬਰ ਰਹਿੰਦੀ।
ਸਰ, ਮੰਤਰੀ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਅਰੋੜਾ ਜੀ ਦੀ ਇੱਕ ਸ਼ਖਸੀਅਤ ਦੀ ਖਾਸੀਅਤ ਦੱਸਣੀ ਚਾਹੁੰਦਾ ਤੁਹਾਨੂੰ। ਤਾਂ ਪਹਿਲਾਂ ਗੁਰਪ੍ਰੀਤ ਜੀ ਦਾ ਜਾਣ ਦਾ ਦੁੱਖ ਲੱਗਾ, ਪ੍ਰਮਾਤਮਾ ਨੂੰ ਪਤਾ ਹੁੰਦਾ, ਜੋ ਤੈਅ ਕਰਦਾ ਉਹ ਠੀਕ ਹੁੰਦਾ। ਸੋ ਸੰਜੀਵ ਅਰੋੜਾ ਜੀ ਸਿਰਫ ਲੁਧਿਆਣੇ ਦੇ ਲਈ, ਮੈਂ ਤਾਂ ਪੂਰੇ ਹੁਸ਼ਿਆਰਪੁਰ ਵੱਲੋਂ ਵੀ ਇਹਨਾਂ ਦਾ ਧੰਨਵਾਦ ਕਰਦਾ। ਮੈਂ ਇਹਨਾਂ ਕੋ ਮਾਨਯੋਗ ਮੈਂਬਰ ਪਾਰਲੀਮੈਂਟ ਸਾਹਿਬ ਕੋ ਜੋ ਮੈਂ ਮੰਗਿਆ ਹੁਸ਼ਿਆਰਪੁਰ ਲਈ, ਮੈਨੂੰ ਉੱਥੇ ਲਈ ਵੀ ਦੇ ਦਿੱਤਾ। ਤੇ ਤੁਸੀਂ ਇੱਥੋਂ ਇਹਨਾਂ ਦੀ ਪਰਸਨੈਲਿਟੀ ਨੂੰ ਅਸੈਸ ਕਰ ਸਕਦੇ ਆ। ਮੈਂ ਤਾਂ ਇੱਕ ਗੱਲ, ਔਰ ਜਿੰਨਾ ਪਿਆਰ ਲੁਧਿਆਣੇ 'ਚ, ਮੈਂ ਹੁਣ ਮੈਂ ਬਾਜ਼ਾਰ ਤੋਂ ਨਿਕਲ ਕੇ ਆਇਆ ਨਾ, ਸੋ ਲੋਕਾਂ ਨੇ ਰੋਕ ਰੋਕ ਕੇ ਮੈਨੂੰ ਇਹ ਗੱਲ ਕਹੀ ਹੈ। ਬ- ਬਹੁਤ ਸਾਰੇ ਲੋਕ ਵੱਖ ਵੱਖ ਪੁਰਾਣੇ, ਸੋ ਉਹਨਾਂ ਨੇ ਕਿਹਾ ਵੀ ਤੁਸੀਂ ਨਿਸ਼ਚਿੰਤ ਹੋ ਕੇ ਰਹੋ, ਬਹੁਤ ਅੱਛਾ ਬਹੁਤ ਵੱਡੀ ਵੱਡੀ ਬਹੁਤ ਵੱਡੀ ਵਿਨ ਹੋਏਗੀ, ਉਹਨਾਂ ਲੋਕਾਂ ਨੇ ਵਿਸ਼ਵਾਸ।
ਮਤਲਬ ਲੱਗਦਾ ਕਿ
ਸੋ ਤੁਹਾਨੂੰ ਦੱਸ ਦਈਏ ਕਿ ਕੱਲ ਅਕਾਲੀ ਦਲ ਦੇ ਪਰਉਪਕਾਰ ਸਿੰਘ ਤੇ ਦੂਜੇ ਪਾਸੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਵੱਲੋਂ ਵੀ ਆਪਣਾ ਨਾਮਜ਼ਦਗੀ ਪੱਤਰ ਭਰਿਆ ਗਿਆ ਤੇ ਜਿੱਤ ਦਾ ਦਾਅਵਾ ਕੀਤਾ ਗਿਆ। ਹੁਣ ਜਿੱਦਾਂ ਕਿ ਆਮ ਆਦਮੀ ਪਾਰਟੀ ਵੀ ਜਿੱਤ ਦਾ ਦਾਅਵਾ ਕਰ ਰਹੀ ਹੈ, ਹੁਣ ਇਹ ਤਾਂ ਨਤੀਜਾ ਆਉਣ ਤੇ ਪਤਾ ਲੱਗੇਗਾ ਲੋਕੀ ਕਿਹਦੀ ਝੋਲੀ ਜਿੱਤ ਦਾ ਹਿੱਸਾ ਪਾਉਂਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।